ਤੇ ਜੀ ਜਦੋਂ ਸਾਨੇ ਗਲੇ ਤੇ ਨਿਸ਼ਾਨ ਦੇਖੇ ਜੀ ਤੇ ਆਹ ਅੰਗੂਠੇ ਤੇ ਨਿਸ਼ਾਨ ਦੇਖੇ ਜੀ।
ਕਾਹਦੇ ਕਾਹਦੇ ਨਿਸ਼ਾਨ ਸੀਗੇ, ਕੁਝ ਪਤਾ ਹੈ?
ਵੀ ਜਿਵੇਂ ਕੋਈ ਬਚਾਉਣ ਦੀ ਕੋਸ਼ਿਸ਼ ਕਰਦਾ ਬੰਦਾ ਜਾਂ ਕਿਵੇਂ ਵੀ ਲਾ ਲਓ, ਹੱਥ ਪੈਰ ਆਪਾਂ ਲਾ ਚਲਾਉਂਦੇ ਆ ਤਾਂ ਇੱਕ ਦੂਜੇ ਦੇ ਮਾਰਦਾ ਕੋਈ, ਉਹ ਮਤਲਬ ਐ ਨਹੁੰ ਲੱਗੇ ਹੋਏ ਸੀਗੇ ਜੀ।
ਉਰੇ ਆ ਕੇ ਡੈੱਡ ਬੋਡੀ ਦੇਖੀ ਜੀ, ਤਾਂ ਉਹਦੇ ਗਲੇ ਦੇ ਨਿਸ਼ਾਨ ਫਾਹੇ ਵਾਲੇ। ਹੁਣ ਸਾਨੂੰ ਤਾਂ ਪੂਰਾ ਇਹ ਸ਼ੱਕ ਹੈ ਜੀ ਇਹਨਾਂ ਨੇ ਆਪ ਮਾਰੀ। ਲੜਾਈ ਝਗੜਾ ਛੋਟਾ ਮੋਟਾ ਹੋ ਜਾਂਦਾ, ਆਪਾਂ ਤਾਂ ਵੀ ਕੰਪਲੇਂਟ ਲਿਖਾਉਂਦੇ ਹਾਂ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ। ਤਾਂ ਉਰੇ ਤਾਂ ਡੈਥ ਹੋਈ ਹੈ ਜੀ ਸਾਡੀ ਬੇਟੀ ਦੀ। ਇਹ ਆਪ ਕਿਉਂ ਨਹੀਂ ਗਏ ਪੁਲਿਸ ਲਵੇ, ਥਾਣੇ 'ਚ ਕਿਉਂ ਨਹੀਂ ਗਏ ਵੀ ਸਾਡੇ ਘਰੇ ਜੀ ਵੀ ਆਹ ਕੰਮ ਹੋ ਗਿਆ?
ਆਹ ਕੰਮ ਹੋ ਗਿਆ। 20 ਸਾਲ ਦੀ ਰਹਿ ਰਹੀ ਸੀ, 20 ਸਾਲ ਦਾ ਨਹੀਂ ਉਹਨੇ ਕੁਛ ਕਰਿਆ ਤਾਂ ਹੁਣ ਕਿਉਂ ਕਰੂਗੀ ਉਹ 20 ਸਾਲ ਦੀ?
ਸ਼ਰਾਬ ਅਕਸਰ ਹੀ ਪੀਂਦੇ ਸੀ?
ਅਕਸਰ ਹੀ ਪਹਿਲਾਂ ਹੀ 20 ਸਾਲ ਤੋਂ ਹੀ, ਮਤਲਬ ਜਦੋਂ ਦਾ ਵਿਆਹ ਹੋਇਆ ਜੀ ਉਦੋਂ ਤੋਂ ਹੀ ਬਹੁਤ ਐਂ ਲਾ ਲਓ ਵੀ ਪਤਾ ਨਹੀਂ ਕਿਵੇਂ ਲੰਘਾਏ ਨੇ ਜੀ ਉਹਨੇ।
ਸੱਚੋ ਸਾਹਿਬ ਨੂੰ ਬੇਨਤੀ ਕਰਕੇ ਆਏ ਵੀ ਸਾਨੂੰ ਪੂਰਨ ਵਿਸ਼ਵਾਸ ਹੈ ਜੀ ਪ੍ਰਸ਼ਾਸਨ ਤੇ ਵੀ ਸਾਨੂੰ ਇਨਸਾਫ ਮਿਲੂਗਾ। ਜੇ ਨਹੀਂ ਮਿਲਦਾ ਤਾਂ ਸਾਨੂੰ ਫਿਰ ਆਪਦੇ ਹੱਥਾਂ 'ਚ ਕੁਝ ਲੈਣ ਵਾਸਤੇ ਮਜਬੂਰ ਨਾ ਕਰੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਗਰੀ। Ludhiana ਤੇ ਜਵਾਹਰ ਨਗਰ ਕੈਂਪ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ, ਜਿੱਥੇ ਕਿ 36 ਸਾਲਾਂ ਦੀ ਮਹਿਲਾ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ। ਮੌਤ ਕਿਸ ਤਰ੍ਹਾਂ ਹੋਈ ਹੈ, ਕੀ ਕਾਰਨ ਨੇ ਮੌਤ ਦੇ, ਸਾਰੀ ਜਾਣਕਾਰੀ ਪਰਿਵਾਰ ਤੋਂ ਪੁੱਛ ਰਹੇ ਹਾਂ। ਮਾਮਲਾ ਅਸਲ ਦੇ ਵਿੱਚ ਕੀ ਹੋਇਆ ਸੀ, ਮੌਤ ਕਿੱਦਾਂ ਹੋਈ? ਭਾਜੀ, ਕੀ ਨਾਮ ਹੈ ਤੁਹਾਡਾ?
ਸਨੀ ਕੁਮਾਰ ਜੀ।
ਸਨੀ ਜੀ, ਕਿਸ ਤਰ੍ਹਾਂ ਮੌਤ ਹੋਈ ਹੈ, ਕੌਣ ਹੈ ਮਹਿਲਾ, ਕਿੰਨੀ ਉਮਰ ਹੈ, ਕੀ ਕਰਦੇ ਸੀਗੇ ਤੇ ਕਿੱਥੇ ਰਹਿਣ ਵਾਲੇ ਸੀਗੇ?
ਧੂਰੀ ਦੇ ਰਹਿਣ ਵਾਲੇ ਸੀ ਜੀ।
ਅੱਛਾ।
ਤੇ ਜੀ ਉਮਰ 37 ਕੁ ਸਾਲਾਂ ਦੀ ਹੈ ਜੀ ਭੈਣ ਦੀ।
ਠੀਕ ਹੈ।
ਤੇ ਜੀ ਮਤਲਬ ਰਾਤ ਸਾਡੇ ਲਵੇ ਫੋਨ ਕਰਿਆ ਜੀ ਇਹਨਾਂ ਨੇ, ਘਰਦਿਆਂ ਨੇ ਕੁੜੀ ਦੇ, ਮਤਲਬ ਮੰਮੀ ਨਾਲ ਉਹਨਾਂ ਦੇ ਗੱਲ ਹੋਈ, ਸੱਸ ਨਾਲ ਮੇਰੀ ਭੈਣ ਦੀ। ਉਹ ਕਹਿੰਦੇ ਵੀ ਬੀਪੀ ਲੋ ਹੋ ਗਿਆ ਕੁੜੀ ਦਾ, ਕੁੜੀ ਠੰਡੀ ਹੋ ਗਈ, ਵੀ ਕੁੜੀ ਵੀ ਮੰਨ ਲਓ ਖਤਮ ਹੋ ਗਈ। ਕਹਿੰਦੇ ਵੀ ਤੁਸੀਂ ਆ ਜਾਓ। ਤੇ ਜੀ ਜਦੋਂ ਅਸੀਂ ਉਰੇ ਸਵੇਰ ਪਹੁੰਚੇ ਜੀ, ਸਾਨੇ ਦੇਖਿਆ ਕਿ ਜੀ ਗਲੇ ਤੇ ਨਿਸ਼ਾਨ, ਹੋਰ ਜ਼ਖਮ ਵਗੈਰਾ, ਸਾਨੂੰ ਦੇਖ ਲੱਗਿਆ ਵੀ ਇਹਦਾ ਕੋਈ ਬੀਪੀ ਵਾਲਾ ਦਾ ਮਾਮਲਾ ਹੀ ਨਹੀਂ ਜੀ। ਫਿਰ ਉਸ ਤੋਂ ਬਾਅਦ ਅਸੀਂ ਥਾਣੇ 'ਚ ਰਿਪੋਰਟ ਕਰਤੀ ਜਾ ਕੇ। ਠੀਕ ਹੈ ਜੀ, ਬਾਕੀ ਜੀ ਹੁਣ ਕਾਰਵਾਈ ਕਰ ਰਹੇ ਨੇ ਪੁਲਿਸ ਵਾਲੇ।
ਭਾਜੀ, ਮੌਤ ਦਾ ਕਾਰਨ ਤੁਸੀਂ ਦੱਸਿਆ ਕਿ ਬੀਪੀ ਲੋ ਕਰਕੇ ਜਿਹੜੀ ਮੌਤ ਹੋਈ ਹੈ, ਅਸਲ ਦੇ ਵਿੱਚ ਮੌਤ ਦਾ ਕਾਰਨ ਇਹੀ ਹੈ ਜਾਂ ਕੋਈ ਹੋਰ ਮੌਤ ਦਾ ਕਾਰਨ?
ਮੌਤ ਦਾ ਕਾਰਨ ਤਾਂ ਸਰ ਐ ਜੀ, ਦੇਖੋ ਬਾਕੀ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ, ਬਸ ਸਾਰੀ ਜਿਹੜੀ ਗੱਲ ਸਾਹਮਣੇ ਆ ਜੂਗੀ ਜੀ। ਜਿਹੜੀ ਜੀ ਮੇਨ ਕਾਰਨ ਤਾਂ ਜੀ ਪਹਿਲਾਂ ਹੁਣ ਲੜਾਈ ਝਗੜਾ ਕਰਦਾ ਸੀਗਾ ਜੀ ਬਹੁਤ ਜ਼ਿਆਦਾ।
ਕੌਣ ਕਰਦਾ ਸੀ?
ਮੇਰਾ ਮਤਲਬ ਜੀਜਾ ਜੀ।
ਠੀਕ ਹੈ।
ਤੇ ਰਿੰਕੂ ਜੀ।
ਕੀ ਨਾਮ ਆ ਉਹਦਾ?
ਤੇ ਉਸ ਤੋਂ ਬਾਅਦ ਜੀ ਸਾਨੂੰ ਜਿਵੇਂ ਪਤਾ ਲੱਗਿਆ ਅਸੀਂ ਆਨਸਾਰ ਦੇਖਿਆ ਵੀ ਨਹੀਂ, ਇਹ ਸਾਨੂੰ ਬੀਪੀ ਵਾਲਾ ਦਾ ਕੰਮ ਹੀ ਨਹੀਂ ਲੱਗਿਆ ਜੀ, ਤਾਂ ਹੀ ਫਿਰ ਅਸੀਂ ਰਿਪੋਰਟ ਦਿੱਤੀ। ਫਿਰ ਹੁਣ
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਬੀਪੀ ਵਾਲਾ ਕੰਮ ਨਹੀਂ ਹੈਗਾ?
ਤੇ ਜੀ ਜਦੋਂ ਸਾਨੇ ਗਲੇ ਤੇ ਨਿਸ਼ਾਨ ਦੇਖੇ ਜੀ ਤੇ ਆਹ ਗੁੱਠੇ ਤੇ ਨਿਸ਼ਾਨ ਦੇਖੇ ਜੀ।
ਕਾਹਦੇ ਕਾਹਦੇ ਨਿਸ਼ਾਨ ਸੀਗੇ, ਕੁਝ ਪਤਾ ਹੈ?
ਜ਼ਖਮ ਸੀਗਾ ਜੀ ਉਰੇ, ਜਿਵੇਂ ਆਪਾਂ ਨਹੁੰ ਨਹੀਂ ਮਾਰ ਦਿੰਦੇ ਜੀ, ਨਹੁੰ ਦਾ ਜ਼ਖਮ ਹੈ, ਜ਼ਖਮ ਵਾਂਗੂ ਸੀਗਾ ਜੀ।
ਅੱਛਾ, ਕਿੰਨਾ ਕੁ ਗੂੜਾ ਜ਼ਖਮ ਸੀਗਾ?
ਤੇ ਇਹ ਡੂੰਘਾ ਸੀਗਾ ਜੀ, ਮਤਲਬ ਬਾਹਲਾ ਡੂੰਘਾ ਵੀ ਨਹੀਂ, ਮਤਲਬ ਆਪਾਂ ਨਹੁੰ ਲੱਗੇ ਹੋਏ ਸੀ ਪੂਰੇ, ਮਤਲਬ ਖਿੱਚ ਕੇ।
ਅੱਛਾ।
ਬਿਮਾਰ ਜਿਵੇਂ ਕੋਈ ਬਚਾਉਣ ਦੀ ਕੋਸ਼ਿਸ਼ ਕਰਦਾ ਬੰਦਾ ਜਾਂ ਕਿਵੇਂ ਵੀ ਲਾ ਲਓ, ਹੱਥ ਪੈਰ ਆਪਾਂ ਚਲਾਉਂਦੇ ਆ ਤਾਂ ਇੱਕ ਦੂਜੇ ਦੇ ਮਾਰਦਾ ਕੋਈ, ਉਹ ਮਤਲਬ ਐ ਨਹੁੰ ਲੱਗੇ ਹੋਏ ਸੀਗੇ ਜੀ ਹੱਥ ਤੇ ਵੀ, ਬਾਕੀ ਗਲ ਤੇ ਵੀ ਨਿਸ਼ਾਨ ਪਿਆ ਹੋਇਆ ਜੀ।
ਕਾਹਦਾ ਕਾਹਦਾ ਗਲ ਤੇ ਨਿਸ਼ਾਨ ਸੀਗਾ?
ਉਹ ਜੀ ਕੋਈ ਰੱਸੀ ਦਾ ਵੀ ਹੋ ਸਕਦਾ ਜੀ, ਕਿਸੇ ਚੁੰਨੀ। ਹੁਣ ਦੇਖੋ ਜੀ, ਇੰਨਾ ਦਾ ਹੁਣ ਪਤਾ ਵੀ ਨਹੀਂ ਹੁੰਦਾ ਕਿਸੇ ਗੱਲ ਦਾ ਜੀ। ਬਾਕੀ ਕਾਰਵਾਈ ਵੈਸੇ ਤਾਂ ਹੀ ਕਹਿੰਦੇ ਆ ਵੀ ਪੁਲਿਸ ਜੋ ਵੀ ਕਾਰਵਾਈ ਬਣਦੀ ਆ ਉਹ ਕਰੇ।
ਕੀ ਨਾਮ ਹੈ ਤੁਹਾਡਾ?
ਸੁਭਾਸ਼ ਚੰਦ ਜੀ।
ਸੁਭਾਸ਼। ਮਹਿਲਾ ਦਾ ਕੀ ਲੱਗਦਾ ਤੁਸੀਂ, ਸੁਮਨ?
ਮੈਂ ਚਾਚਾ ਜੀ ਉਹਦਾ।
ਕੀ ਨਾਮ ਹੈ ਮਹਿਲਾ ਦਾ?
ਸੁਮਨ ਜੀ।
ਸੁਮਨ। ਕੁਝ ਪਤਾ ਲੱਗਿਆ, ਦੱਸਿਆ ਜਾ ਰਿਹਾ ਹੈ ਬ੍ਰਦਰ, ਦੱਸਿਆ ਜਾ ਰਿਹਾ ਬ੍ਰਦਰ ਵੱਲੋਂ ਕਿ ਨਿਸ਼ਾਨ ਪਏ ਹੋਏ ਗਲੇ ਤੇ ਤੇ ਹੱਥਾਂ ਦੇ ਨਿਸ਼ਾਨ ਪਏ ਹੋਏ।
ਮੇਰੇ ਕੋਲੇ ਹਾਂਜੀ, ਇਹ ਭਤੀਜਾ ਜੀ ਮੇਰਾ ਤੇ ਮਰਨ ਵਾਲੀ ਲੜਕੀ ਮੇਰੀ ਭਤੀਜੀ ਹੈ ਜੀ।
ਜੀ।
ਰਾਤ ਇਹਨਾਂ ਦੀ ਦਰਾਣੀ ਜਾਂ ਜਠਾਣੀ, ਇਹਨਾਂ ਦਾ 3 ਪੌਣੇ 3 ਵਜੇ ਮੇਰੇ ਲਵੇ ਫੋਨ ਆਇਆ ਜੀ। ਕਹਿੰਦੇ ਜੀ ਤੁਹਾਡੀ ਬੇਟੀ ਦਾ ਬੀਪੀ ਵੱਧ ਗਿਆ ਵੀ ਉਹਦੀ ਡੈਥ ਹੋ ਗਈ। ਤਾਂ ਡੈਥ ਹੋ ਗਈ ਉਹਦੀ, ਬੀਪੀ ਵੱਧ ਗਿਆ, ਕਿਸੇ ਡਾਕਟਰ ਕੋਲੇ ਨਹੀਂ ਦਿਖਾਇਆ ਜੀ ਉਹਨੂੰ। ਆਪਾਂ ਲੈ ਕੇ ਜਾਂਦੇ ਆ ਵੀ ਹਾਂ ਭਾਈ ਬੀਪੀ ਵੱਧ ਗਿਆ, ਕਿਸੇ ਡਾਕਟਰ ਲਵੇ, ਹਾਲੇ ਤੱਕ ਕੋਈ ਕਹਿੰਦੇ ਕਿਤੇ ਨਹੀਂ ਲੈ ਗਏ। ਫਿਰ ਅਸੀਂ ਉਰੇ ਆ ਕੇ ਲੁਧਿਆਣੇ ਆਏ, ਉਰੇ ਆ ਕੇ ਡੈੱਡ ਬੋਡੀ ਦੇਖੀ ਜੀ, ਤਾਂ ਉਹਦੇ ਗਲੇ ਦੇ ਨਿਸ਼ਾਨ ਫਾਹੇ ਵਾਲੇ। ਹੁਣ ਸਾਨੂੰ ਤਾਂ ਪੂਰਾ ਇਹ ਸ਼ੱਕ ਹੈ ਜੀ ਇਹਨਾਂ ਨੇ ਆਪ ਮਾਰੀ ਆ ਉਹ ਕੁੜੀ ਸਾਡੀ। ਠੀਕ ਹੈ ਜੀ।
ਤੁਹਾਨੂੰ ਕਿੱਦਾਂ ਸ਼ੱਕ?
ਸਾਨੂੰ ਲੱਗ ਰਿਹਾ ਜੀ ਇਹਨਾਂ ਦੇ ਲੱਛਣ ਹੀ ਆਏ ਜਿਹਨੇ ਸਾਨੂੰ ਇੱਕ ਮਿੰਟ, ਇੱਕ ਮਿੰਟ, ਠੀਕ ਹੈ।
ਜਦੋਂ ਇਹ ਬੰਦੇ
ਸਾਨੂੰ ਇਹਨਾਂ ਦੇ ਗੱਲਾਂ ਤੋਂ ਪਤਾ ਲੱਗ ਜੀ। ਪਹਿਲਾਂ ਤਾਂ ਕਹਿੰਦਾ ਉਹ ਜਿਹੜਾ ਪ੍ਰਾਹੁਣਾ ਜਮਾਈ, ਉਹ ਕਹਿੰਦਾ ਮੈਨੇ ਲਾਈ, ਹੈਂਡੀਕੈਪਟ ਉਹ। ਸਾਡੀ ਇੱਕ ਪੈਰ ਬੇਟੀ ਦਾ ਵੀ ਹੈਂਡੀਕੈਪਟ ਸੀ, ਤਾਂ ਮਤਲਬ ਇਹ ਕਿਵੇਂ ਉਹ ਚੜ ਜੂਗੇ ਉੱਪਰ ਪੱਖੇ ਦੇ ਤੇ ਕਿਵੇਂ ਉਹ ਲਾ ਦੂਗਾ ਉਹਨੂੰ?
ਨਹੀਂ, ਇੱਥੇ ਬੜਾ ਵੱਡਾ ਸਵਾਲ ਖੜਾ ਹੁੰਦਾ ਕਿ ਜੇ ਉਹ ਰਿੰਕੂ ਹੈਂਡੀਕੈਪ ਸੀਗਾ ਤੇ ਜਿਹੜੀ ਮਹਿਲਾ ਦੀ ਮੌਤ ਹੋਈ ਹੈ, ਸੁਮਨ ਨਾਮ ਲੜਕੀ ਜਿਹੜਾ ਦੱਸਿਆ ਜਾ ਰਿਹਾ ਹੈ, ਉਹ ਵੀ ਉਹਦਾ ਵੀ ਇੱਕ ਪੈਰ ਖਰਾਬ ਸੀ।
ਹਾਂਜੀ,
ਫਿਰ ਤੁਸੀਂ ਦੱਸਿਆ ਜਾ ਰਿਹਾ, ਆਰੋਪ ਤੁਹਾਡੇ ਵੱਲ ਲਾਇਆ ਜਾ ਰਿਹਾ ਕਿ ਫਾਹਾ ਲਾਇਆ, ਕਿਸ ਤਰ੍ਹਾਂ ਲਾਇਆ ਹੋਊਗਾ?
ਕਿਸ ਤਰ੍ਹਾਂ ਲਾਇਆ ਜੀ? ਉਹਨੇ ਆਪਦੇ ਹੱਥਾਂ ਨਾਲ ਉਹਨੂੰ ਗਲਾ ਘੁੱਟਿਆ ਹੋਊਗਾ, ਅਸੀਂ ਤਾਂ ਇਹ ਆਰੋਪ ਲਗਾ ਰਹੇ
ਅੱਛਾ।
ਹਾਂ। ਹਾਂਜੀ, ਉਹਦਾ ਬਾਕੀ ਵੀਡੀਓ ਬਣੀ ਨੇ, ਪੁਲਿਸ ਪ੍ਰਸ਼ਾਸਨ ਨੇ, ਡਿਪਟੀ ਸਾਹਿਬ ਵੀ ਆਏ ਸੀਗੇ ਮਹਿਲਾ ਹੈ, ਐਸਐਚਓ ਸਾਹਿਬ ਵੀ, ਸਾਰਾ ਕਾਰਵਾਈ ਚੱਲ ਰਹੀ ਹੈ। ਡੈੱਡ ਬੋਡੀ ਆਪਣੇ ਪੋਸਟਮਾਰਟਮ ਵਾਸਤੇ ਗਈ ਹੈ ਜੀ। ਜੋ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੀ।
ਅਗਰ ਜੇ ਇਨਸਾਫ ਨਹੀਂ ਮਿਲਦਾ ਤੇ ਕੀ ਅਗਲਾ ਸਟੈਪ ਹੋਊਗਾ?
ਅਸੀਂ SHO ਸਾਹਿਬ ਨੂੰ ਬੇਨਤੀ ਕਰਕੇ ਆਏ ਵੀ ਸਾਨੂੰ ਪੂਰਨ ਵਿਸ਼ਵਾਸ ਹੈ ਜੀ ਪ੍ਰਸ਼ਾਸਨ ਤੇ ਵੀ ਸਾਨੂੰ ਇਨਸਾਫ ਮਿਲੂਗਾ। ਜੇ ਨਹੀਂ ਮਿਲਦਾ ਤਾਂ ਸਾਨੂੰ ਫਿਰ ਆਪਦੇ ਹੱਥਾਂ 'ਚ ਕੁਝ ਲੈਣ ਵਾਸਤੇ ਮਜਬੂਰ ਨਾ ਕਰਿਆ ਜਾਵੇ ਸਾਨੂੰ।
ਅਕਸਰ ਹੀ ਇਦਾਂ ਹੀ ਲੜਾਈ ਝਗੜਾ ਹੁੰਦਾ ਹੁੰਦਾ ਹੀ ਘਰੇ?
ਹਾਂਜੀ, ਇਹ ਤਾਂ ਡੇਲੀ ਦੀ ਇਹਨਾਂ ਦਾ ਸ਼ਰਾਬੀ ਸੀ ਜੀ ਉਹ। ਅਸੀਂ ਬਹੁਤ ਵਾਰੀ ਘਰ ਵਸਾਉਣ ਦੀ ਕੋਸ਼ਿਸ਼ ਕਰੀ ਵੀ ਚੱਲ ਭੇਜ ਵੀ ਦਿੰਦੇ ਸੀ ਉਹਦੇ ਨਾਲ ਵੀ ਚੱਲ ਕੋਈ ਨਹੀਂ, ਸਮਝਾ ਦਿੰਦੇ ਸੀਗੇ।
ਸ਼ਰਾਬੀ ਸੀ।
ਹਾਂਜੀ, ਚੱਲ ਐਂ ਚੱਲਦਾ ਰਿਹਾ ਜੀ ਟਾਈਮ, ਪਰ ਹੁਣ ਤਾਂ ਇਹਨੇ ਹੱਦ ਹੀ ਕਰਤੀ ਜੀ ਇਹਦਾ ਹੁਣ।
ਦਾਰੂ ਦੇ ਨਸ਼ੇ ਤੇ ਜਦੋਂ ਪੁਲਿਸ ਲੈ ਕੇ ਆਈ ਹੈ ਜੀ ਚੱਕ ਕੇ, ਉਦੋਂ ਵੀ ਬੰਦਾ ਦਾਰੂ ਦੇ ਨਸ਼ੇ 'ਚ ਸੀਗਾ। ਜਦੋਂ ਰਾਤ ਫੋਨ ਕਰਿਆ ਮੈਨੂੰ ਉਹਨਾਂ ਨੇ, ਉਦੋਂ ਵੀ ਉਹ ਦਾਰੂ ਦੇ ਨਸ਼ੇ 'ਚ ਸੀ। ਉਦੋਂ ਐ ਕਹਿ ਰਿਹਾ, ਕਹਿੰਦਾ ਅਸੀਂ ਨਹੀਂ ਮਾਰੀ, ਵਿੱਚੋਂ ਬੋਲਦਾ ਮੈਨੂੰ ਪਿੱਛੋਂ ਬੈਠਾ ਵੀ ਤੈਂ ਨਹੀਂ ਮਾਰੀ। ਜਿਹੜਾ ਕਹਿੰਦਾ ਵੀ ਚੋਰੀ, ਚੋਰ ਕਹਿੰਦਾ ਮੈਂ ਨਹੀਂ ਚੋਰੀ ਕਰੀ ਮੇਰਾ ਨਾਲ। ਜਿਹੜਾ ਬੰਦਾ ਆਪ ਹੀ ਕਹਿੰਦਾ, ਉਹਨੇ ਤਾਂ ਫਿਰ ਕਰਿਆ ਹੁੰਦਾ ਜੀ ਉਹ ਕੰਮ, ਉਹੀ ਬੰਦਾ ਬੋਲੂਗਾ ਨਹੀਂ। ਉਹਨੂੰ ਕੀ ਲੋੜ ਸੀ ਇਹ ਗੱਲ ਕਹਿਣ ਦੀ ਵੀ ਮੈਂ ਨਹੀਂ ਮਾਰੀ? ਅਸੀਂ ਤਾਂ ਕਿਹਾ ਨਹੀਂ ਵੀ ਤੂੰ ਮਾਰੀ ਆ। ਸਾਨੂੰ ਕਹਿੰਦੇ ਬੀਪੀ ਘਟ ਗਿਆ ਕੁੜੀ ਦਾ, ਵੀ ਐਂ ਕਰਕੇ ਗੱਲ ਹੋ ਗਈ, ਵੀ ਅਟੈਕ ਹੋ ਗਿਆ, ਵੀ ਠੰਡੀ ਹੋ ਗਈ ਕੁੜੀ ਤੁਹਾਡੀ, ਮਰ ਗਈ ਕਹਿੰਦੇ। ਕਹਿਣ ਦਾ ਮਤਲਬ ਇਹਦਾ ਜਦੋਂ ਸਾਨੇ ਆ ਕੇ ਹਾਲਾਤ ਦੇਖੇ ਜੀ, ਸਾਨੂੰ ਤਾਂ ਫੇਰ ਐ ਹੋ ਗਿਆ ਵੀ ਪੈਰੋਂ ਤੋਂ ਜ਼ਮੀਨ ਨਿਕਲ ਗਈ ਇੱਕ ਤਰ੍ਹਾਂ ਦੀ, ਵੀ ਆਹ ਕੀ ਇਹਦਾ ਗਲ ਤੇ ਨਿਸ਼ਾਨ ਤੇ ਸ਼ਰਾਬ ਜ਼ਿਆਦਾ ਪੀਂਦਾ ਜੀ। ਸ਼ਰਾਬ ਹੁਣ ਵੀ ਪੀਤੀ ਹੋਈ ਸੀ ਜਦੋਂ ਪੁਲਿਸ ਲੈ ਕੇ ਗਈ ਆ, ਰਾਤ ਵੀ ਸ਼ਰਾਬ ਪੀਤੀ ਹੋਈ ਸੀ।
ਇੱਕ ਸਵਾਲ ਹੋਰ ਹੈ ਸਰ।
ਜੀ।
ਹੁਣ ਆਪਣੇ ਉਹੀ ਕੋਈ ਲੜਾਈ ਝਗੜਾ ਛੋਟਾ ਮੋਟਾ ਹੋ ਜਾਏ ਨਾ, ਆਪਾਂ ਤਾਂ ਵੀ ਕੰਪਲੇਂਟ ਲਿਖਾਉਂਦੇ ਹਾਂ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ। ਤਾਂ ਉਰੇ ਤਾਂ ਡੈਥ ਹੋਈ ਹੈ ਜੀ ਸਾਡੀ ਬੇਟੀ ਦੀ, ਇਹ ਆਪ ਕਿਉਂ ਨਹੀਂ ਗਏ ਪੁਲਿਸ ਲਵੇ, ਥਾਣੇ 'ਚ ਕਿਉਂ ਨਹੀਂ ਗਏ ਵੀ ਸਾਡੇ ਘਰੇ ਜੀ ਵੀ ਆਹ ਕੰਮ ਹੋ ਗਿਆ।
ਆਹ ਕੰਮ ਹੋ ਗਿਆ? ਜੇ ਸੱਚੇ ਸੀ
ਉਹ ਤਾਂ ਅਸੀਂ ਆਏ, ਸਾਡੀ ਬੇਟੀ ਜਦੋਂ ਡੈਥ ਹੋਈ, ਅਸੀਂ ਆਪ ਜਾ ਕੇ ਥਾਣੇ ਕੰਪਲੇਂਟ ਕਰੀਏ। ਤਾਂ ਇਹ ਸੱਚੇ ਸੀਗੇ ਮੁੰਡੇ ਵਾਲੇ, ਤਾਂ ਇਹਨਾਂ ਨੇ ਕਿਉਂ ਨਹੀਂ ਪ੍ਰਸ਼ਾਸਨ ਨੂੰ ਦੱਸਿਆ?
ਪ੍ਰਸ਼ਾਸਨ ਨੂੰ ਨਹੀਂ ਦੱਸਿਆ ਨਾ, ਸਾਨੂੰ ਕਿਉਂ ਨਹੀਂ ਸੱਚਾਈ ਦੱਸੀ? ਹਸਪੀਟਲ ਕਿਉਂ ਨਹੀਂ ਲੈ ਕੇ ਗਏ? ਇਹਨਾਂ ਦਾ ਦਿਲ ਦੇ ਵਿੱਚ ਵੀਰੇ ਦੁਨੀਆ ਆਹ ਆਪਣਾ ਇਨਸਾਨੀਅਤ ਤਾਂ ਖਤਮ ਹੈ।
ਇਹ ਮਾਰੀ ਹੈ ਜੀ ਕੁੜੀ ਇਹਨਾਂ ਨੇ।
ਬਸ।
ਕੁੜੀ ਮਾਰੀ ਹੈ।
ਮਾਰੀ ਹੈ ਜੀ ਜਿਹੜੀ।
ਸਾਨੂੰ ਮਤਲਬ ਪੂਰਾ ਅੰਦਰੋਂ ਸਾਡਾ ਦਿਲ ਗਵਾਹੀ ਦਿੰਦਾ ਵੀ ਇਹਨਾਂ ਨੇ ਡੈਥ ਕਰੀ ਹੈ ਕੁੜੀ ਦੀ।
ਚੰਗਾ ਭਲਾ ਜਦੋਂ ਇੰਨੇ ਟਾਈਮ ਦਾ ਨਹੀਂ, 20 ਸਾਲ ਦੀ ਰਹਿ ਰਹੀ ਸੀ, 20 ਸਾਲ ਦਾ ਨਹੀਂ ਉਹਨੇ ਕੁਛ ਕਰਿਆ ਤਾਂ ਹੁਣ ਕਿਉਂ ਕਰੂਗੀ ਉਹ 20 ਸਾਲ ਦੀ?
ਸ਼ਰਾਬ ਅਕਸਰ ਹੀ ਪੀਂਦੇ ਸੀ?
ਅਕਸਰ ਹੀ, ਪਹਿਲਾਂ ਹੀ 20 ਸਾਲ ਤੋਂ ਹੀ, ਮਤਲਬ ਜਦੋਂ ਦਾ ਵਿਆਹ ਹੋਇਆ ਜੀ ਉਦੋਂ ਤੋਂ ਹੀ ਬਹੁਤ ਐਂ ਲਾ ਲਓ ਵੀ ਪਤਾ ਨਹੀਂ ਕਿਵੇਂ ਲੰਘਾਏ ਨੇ ਜੀ ਉਹਨੇ। ਅਸੀਂ ਘਰੇ ਕਹਿੰਦੇ ਸੀ ਵੀ ਭੈਣੇ ਘਰੇ ਆ ਜਾ, ਰਹਿ ਲੈ ਤੂੰ 10 ਦਿਨ, 15 ਦਿਨ, ਮਹੀਨਾ ਰਹਿ ਲੈ। ਮੇਰੇ ਚਾਚੇ ਤਾਏ ਵੀ, ਮੇਰੀ ਭੈਣਾਂ ਵੀ, ਹੋਰ ਸਾਰੇ ਮਤਲਬ ਕਹਿੰਦੇ ਸੀ ਉਹਨੂੰ। ਕਿਸੇ ਦੇ ਘਰੇ ਵੀ ਰਾਤ ਵੀ ਨਹੀਂ ਰੁਕਦੀ ਸੀ ਵੀ ਨਾ ਮੇਰੇ ਬੱਚੇ ਨਾ ਹੋ ਜਾਣ।
ਕਿੰਨੇ ਬੱਚੇ ਨੇ?
ਤਿੰਨ ਬੱਚੇ ਨੇ ਜੀ।
ਅੱਛਾ।
ਦੋ ਮੁੰਡੇ ਨੇ ਜੀ, ਇੱਕ 12 ਕੁ ਸਾਲਾਂ ਦਾ ਜੀ ਬੱਚਾ, ਇੱਕ 18 17 ਸਾਲਾਂ ਦਾ ਜੀ, ਇੱਕ 14 ਸਾਲਾਂ ਦੀ ਕੁੜੀ ਆ ਜੀ। ਤਿੰਨ ਬੱਚੇ ਨੇ ਜੀ। ਉਹਦਾ ਕਦੇ ਰਾਤ ਵੀ ਨਹੀਂ ਰੁਕੀ ਜੀ ਸਾਡੇ ਘਰੇ ਵੀ ਕਦੇ ਵੀ ਨਾ ਵੀ ਉੱਥੇ ਮੇਰੇ ਬੱਚੇ ਨਾ ਭੁੱਖੇ।
ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ?
ਮੰਗ ਤਾਂ ਇਹੀ ਹੈ ਜੀ ਵੀ ਜੋ ਵੀ ਕਾਰਵਾਈ, ਮਤਲਬ ਜੋ ਸੱਚਾਈ ਹੈ ਜੋ ਵੀ ਮਤਲਬ ਹੋਇਆਗਾ, ਉਹ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਜੀ ਬਣਦੀ। ਸਾਨੂੰ ਇਹੀ ਬਸ ਇਨਸਾਫ ਹੈ। ਬਾਕੀ ਸਾਨੂੰ ਪੁਲਿਸ ਨੇ ਵੀ ਇਹੀ ਯਕੀਨ ਦਿਵਾਇਆ ਜੀ ਵੀ ਹਾਂ ਵੀ ਜੋ ਵੀ ਬਣਦੀ ਕਾਰਵਾਈ ਆ ਕਰ ਰਹੇ ਨੇ ਉਹ ਜੀ। ਪੋਸਟਮਾਰਟਮ ਰਹਿਣਾ ਹੋਣਾ ਬਾਕੀ ਹੈ ਜੀ ਬਾਕੀਆਂ ਨੂੰ। ਠੀਕ ਹੈ ਸਰ।
ਸੋ ਬਿਲਕੁਲ ਪਰਿਵਾਰ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਦੌਰਾਨ ਗੰਭੀਰ ਆਰੋਪ ਜਿਹੜੇ ਕੀ ਹੈ ਪਰਿਵਾਰ ਮੈਂਬਰਾਂ ਦੇ ਵੱਲੋਂ, ਕੁੜੀ ਵਾਲੇ ਪਰਿਵਾਰ ਦੇ ਵੱਲੋਂ ਮੁੰਡਿਆਂ ਦੇ ਆਰੋਪ ਲਾਏ ਜਾ ਰਹੇ ਆ ਕਿ ਰਿੰਕੂ ਨਾਂ ਦਾ ਵਿਅਕਤੀ ਜਿਹੜਾ ਕਿ Ludhiana ਦੇ ਜਵਾਹਰ ਕੈਂਪ ਦੇ ਵਿੱਚ ਰਹਿੰਦਾ ਸੀਗਾ ਤੇ ਕੁੜੀ ਜਿਹੜੀ ਕੀ ਹੈ ਸੁਮਨ ਨਾਮ ਜਿਹੜਾ ਕੀ ਹੈ ਉਸਦਾ ਪਹਿਚਾਨ ਸੁਮਨ ਨਾਮ ਦੇ ਰੂਪ ਤੇ ਹੋਈ ਹੈ, ਜਿਹੜੀ ਜੋ ਕਿ ਧੂਰੀ ਜ਼ਿਲ੍ਹਾ ਸੰਗਰੂਰ ਤੋਂ ਬਿਲੋਂਗ ਕਰਦੀ, ਇੱਥੇ ਲੁਧਿਆਣੇ ਦੇ ਜਵਾਹਰ ਕੈਂਪ ਦੇ ਵਿੱਚ ਵਿਆਹੀ ਹੋਈ ਸੀਗੀ। ਉਸ ਨੂੰ ਜਿਹੜੇ ਕੀ ਹੈ ਸ਼ੱਕੀ ਹਾਲਾਤਾਂ 'ਚ ਉਸਦੀ ਜਿਹੜੀ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਆਰੋਪ ਲਾਇਆ ਗਿਆ ਹੈ ਕਿ ਪਰਿਵਾਰ ਨੇ ਆਰੋਪ ਸਿੱਧਾ ਲਾਇਆ ਗਿਆ ਕਿ ਸਾਡੀ ਕੁੜੀ ਜਿਹੜੀ ਕੀ ਹੈ ਮੁੰਡਿਆਂ ਵੱਲੋਂ ਮਾਰੀ ਗਈ ਹੈ। 3:30 ਸਵੇਰ, 3:30 ਤੋਂ 3:30 ਵਜੇ ਸਵੇਰ ਦੀ ਹੈ ਘਟਨਾ ਜਿਹੜੀ ਕੀ ਹੈ ਘਟਨਾ ਹੈ ਤੇ ਪੁਲਿਸ ਇਸ ਦੇ ਵਿੱਚ ਛਾਨਬੀਨ ਕਰ ਰਹੀ ਹੈ, ਵੈਰੀਫਾਈ ਕਰ ਰਹੀ ਹੈ ਅਸਲੀ ਮਾਮਲਾ ਕੀ ਹੈ। ਹਾਲਾਂਕਿ ਫਿਲਹਾਲ ਦੀ ਕੜੀ ਦੇ ਵਿੱਚ ਮਹਿਲਾ ਦੀ ਡੈੱਡ ਬੋਡੀ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈ। ਪੋਸਟਮਾਰਟਮ ਦਾ ਜਲਦ ਹੀ ਇੰਤਜ਼ਾਰ ਰਹੇਗਾ ਕੀ ਰਿਪੋਰਟਾਂ ਨਿਕਲਣਗੀਆਂ। ਜੁੜਿਓ Ludhiana Live ਦੇ ਨਾਲ, ਸੰਜੇ ਦੇ ਨਾਲ ਯੂਮ ਰਿਪੋਰਟ। ਧੰਨਵਾਦ।
ਉਹਦੀ ਡੈੱਡ ਬੋਡੀ ਜਿਹੜੀ ਆ ਲੜਕੀ ਦੀ ਯਾਰ, ਉਹ ਦਾਖਲ ਕਰਾਤੀ ਉੱਥੇ ਪੋਸਟਮਾਰਟਮ ਦੇ ਵਿੱਚ ਮੋਰਚਰੀ 'ਚ, ਠੀਕ ਹੈ।
ਜੀ। ਸਰ, ਕੋਈ ਕਾਰਨ ਪਤਾ ਲੱਗਿਆ ਮੌਤ ਦਾ, ਕਿੱਦਾਂ ਮੌਤ ਹੋਈ ਹੈ?
ਨਹੀਂ, ਉਹਦੇ ਕਾਰਨ ਤੇ ਉੱਤੋਂ ਪਤਾ ਲੱਗੂ ਨਾ, ਪੋਸਟਮਾਰਟਮ ਦੇ ਵਿੱਚ ਕਲੀਅਰ ਹੋਊਗਾ ਸਾਰਾ।
ਠੀਕ ਹੈ।
ਬਾਕੀ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਆ, ਕੋਈ ਗੱਲ ਨਹੀਂ, ਮੈਂ ਛੋਟੇ ਭਰਾ ਨੂੰ ਅਪਡੇਟ ਕਰ ਦਿੰਦਾ।
ਠੀਕ ਹੈ sir, thank you.
Okay.